ਹਾਂਜੀ ਵੀਰਿਓ, ਸਤਿ ਸ਼੍ਰੀ ਅਕਾਲ। ਸਵੇਰ ਦੇ ਪੰਜ ਵੱਜਣ ਵਾਲੇ ਹਨ। ਗ੍ਰੰਥੀ ਸਿੰਘ ਗੁਰੂ ਘਰ ਵਿੱਚ ਗੁਰਬਾਣੀ ਨਾਲ ਸੰਗਤ ਨੂੰ ਨਿਹਾਲ ਕਰ ਰਹੇ ਹਨ ਤੇ ਅਤੇ ਸਰਦਾਰ ਸਾਹਿਬ ਵੀ ਹੁਣ ਆਪਾਂ ਵੀ ਰੈਡੀ ਹੋ ਚੁੱਕੇ ਹਾਂ। ਦਸਤਾਰ ਸਜਾਈ ਸਜਾਈ ਆ, ਮੁੱਛਾਂ ਨੂੰ ਮਰੋੜਾ ਦੇ ਕੇ ਐ ਫੁੱਲ ਰੈਡੀ ਆ। ਅੱਜ ਆਪਾਂ ਜਾਣਾ ਬਠਿੰਡੇ ਕੰਨੀ ਨੂੰ, ਗੁਰਦੁਆਰਾ ਸਾਹਿਬ ਕੰਨੀ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਆਪਣੀ ਕੀ ਹੈ ਗੱਡੀ ਵੀ ਤਿਆਰ ਆ ਅਤੇ ਆਪਾਂ ਤੁਹਾਨੂੰ ਜਿਹੜੇ ਗੁਰਦੁਆਰੇ ਦਰਸ਼ਨ ਕਰਾਉਣੇ ਆ, ਉਹ ਗੁਰਦੁਆਰਾ ਸਾਹਿਬ ਹੈ ਬ- ਬਠਿੰਡੇ ਪੈਂਦਾ ਵਾ ਅਤੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਵੀ ਗੁਰਦੁਆਰਾ ਲੱਖੀ ਜੰਗਲ ਸਾਹਿਬ ਹੈ। ਕਹਿੰਦੇ ਆ ਇੱਥੇ ਚਾਰ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ ਹੈ ਇਹ। ਅਤੇ ਪਹਿਲੇ ਪਾਤਸ਼ਾਹੀ ਨੇ ਵੀ ਇੱਥੇ ਵਰ ਦਿੱਤਾ ਹੋਇਆ ਵਾ ਕਿ ਜਿਹੜਾ ਵੀ ਇੱਥੇ ਆਪਣੀ ਮਨ ਇਹ ਮਨੋਕਾਮਨਾ ਲੈ ਕੇ ਆਊਗਾ, ਉਹਨਾਂ ਦੀ ਮਨੋਕਾਮਨਾ ਪੂਰੀ ਹੋਊਗੀ। ਜਪੁਜੀ ਸਾਹਿਬ ਪਾਠ ਕਰੂਗਾ ਅਤੇ ਕੋਈ ਇਹ ਉਹ ਪਾਠ ਕਰਕੇ ਇੱਥੇ ਮਨੋਕਾਮਨਾ ਹਰ ਕਿਸੇ ਦੀ ਪੂਰੀ ਹੁੰਦੀ ਆ। ਮੈਂ ਤਾਂ ਵੀਰੇ ਇਹ ਕਹੂੰਗਾ, ਜਿੱਥੇ ਤੁਸੀਂ ਸ਼ਰਧਾ ਨਾਲ ਜਾਂਦੇ ਹੋ, ਮੱਥਾ ਟੇਕਦੇ ਹੋ, ਗੁਰੂ ਸਾਹਿਬ ਹਰ ਕਿਤੇ ਹੀ ਹਾਜ਼ਰ ਨਾਜ਼ਰ ਹਨ। ਪਰ ਜਿੱਥੇ ਗੁਰੂ ਸਾਹਿਬ ਦੀ ਧਰਤੀ ਆ, ਜਿੱਥੇ ਉਹਨਾਂ ਚਰਨ ਛੋਹ ਧਰਤੀ ਆ, ਉੱਥੇ ਪੋਜ਼ੀਟਿਵਿਟੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਆ। ਜਿਵੇਂ ਇਸ ਗੁਰਦੁਆਰਾ ਸਾਹਿਬ ਵਿੱਚ ਗਏ ਤਾਂ ਇੰਨੀ ਮਧੁਰ ਆਵਾਜ਼ ਵਿੱਚ ਜੇ ਜਿਹੜੇ ਪੰਛੀ ਸਨ ਉਹ ਪਿਆਰ ਨਾਲ ਬੋਲ ਰਹੇ ਸਨ, ਬੜਾ ਹੀ ਪੋਜ਼ੀਟਿਵਿਟੀ ਆਈ, ਕਿਉਂਕਿ ਜੇ ਚਾਰ ਪਾਤਸ਼ਾਹ ਚਰਨ ਛੋਹ ਧਰਤੀ ਹੋਣ ਕਰਕੇ ਅਤੇ ਇਹ ਬੜਾ ਹੀ ਆਨੰਦ ਆਇਆ। ਇੱਥੇ ਗੁਰਦੁਆਰਾ ਕਿਲ੍ਹਾ ਸਾਹਿਬ ਵੀ ਹੈ ਇਸ ਸਥਾਨ 'ਤੇ ਅਤੇ ਕਹਿੰਦੇ ਛੇਵੇਂ ਪਾਤਸ਼ਾਹ ਜੀ ਨੇ ਜਿਹੜੇ ਚੰਦੂ ਨੂੰ ਸਜ਼ਾ ਦਿੱਤੀ ਸੀ, ਉਹ ਵੀ ਇੱਥੇ ਸਥਾਨ ਹੈ। ਕਦੇ ਆਉਣਾ ਬਠਿੰਡੇ ਵਿੱਚ, ਲੱਖੀ ਜੰਗਲ ਗੁਰਦੁਆਰਾ ਸਾਹਿਬ ਅਤੇ ਕਿਲ੍ਹਾ ਦੇ ਦਰਸ਼ਨ ਜ਼ਰੂਰ ਕਰਨਾ। ਇੱਥੇ ਨਿਹੰਗ ਸਿੰਘਾਂ ਦੇ ਘ- ਘੋੜੇ ਵੀ ਰੱਖੇ ਹਨ, ਜਿਨ੍ਹਾਂ ਨੇ ਬੜਾ ਹੀ ਪਿਆਰ ਮਿਲਿਆ, ਪਿਆਰ ਕੀਤਾ। ਆਪਾਂ ਹੁਣ ਫੇਰ ਕਿਸੇ ਵੀਡੀਓ 'ਚ ਮਿਲਾਂਗੇ ਵੀਰੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।